ਹਾਂਜੀ, ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਮਿਰਚਾਂ ਦਾ ਅਚਾਰ ਪਾਵਾਂਗੇ। ਮਿਰਚਾਂ ਦਾ ਅਚਾਰ ਸਾਡੇ ਭੂਆ ਜੀ ਪਾਉਣਗੇ ਅੱਜ, ਤੇ ਤੁਹਾਨੂੰ ਦੱਸਦੇ ਆਂ ਵੀ ਉਹਦੇ ਵਿੱਚ ਭੂਆ ਜੀ ਦੱਸਣਗੇ ਵੀ ਆਪਾਂ ਕੀ ਕੀ ਪਾਉਣਾ ਵਾ, ਤੇ ਬਹੁਤ ਵਧੀਆ ਮਿਰਚਾਂ ਦਾ ਅਚਾਰ ਬਣਦਾ ਵਾ। ਤੇ ਆਪਾਂ ਅੱਜ ਲਾਲ ਮਿਰਚਾਂ ਦਾ ਅਚਾਰ ਪਾਉਣਾ। ਭੂਆ ਜੀ, ਅੱਜ ਆਪਾਂ ਮਿਰਚਾਂ ਦਾ ਤੁਸੀਂ ਅਚਾਰ ਪਾਉਣ ਲੱਗੇ ਆ।
ਹਾਂਜੀ।
ਤੇ ਇਹ ਭਰਮੀਆਂ ਮਿਰਚਾਂ ਬਣਾਉਣੀਆਂ ਤੁਸੀਂ, ਤੇ ਇਹਦੇ ਵਿੱਚ ਕੀ ਕੀ ਪਾਉਂਗੇ ਤੁਸੀਂ ਹੁਣ?
ਹਾਂ, ਇਹਦੇ ਵਿੱਚ ਹਲਦੀ, ਨੂਣ ਤੇ ਅੰਬਚੂਰ ਤੇ ਜਮੈਣ ਤੇ ਸੌਂਫ ਕਾਲਾ ਨੂਣ।
ਹਾਂਜੀ। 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 ਤੇ ਕਾਲਾ ਨੂਣ। ਠੀਕ ਹੈ ਜੀ। ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾਗਾ?
ਨਾ ਨਾ ਨਾ।
ਤੇ ਜਮੈਣ ਆਪਾਂ ਦਰੜ ਫਰੜ ਕਰ ਲਿਆ। ਭੂਆ ਜੀ ਨੇ ਕਿਹਾ ਸੀ ਵੀ ਇਹ ਕੁੱਟ ਲਈਏ, ਪਰ ਆਪਾਂ ਮਿਕਸੀ 'ਚ ਹੀ ਗ੍ਰਾਈਂਡ ਕਰ ਲਿਆ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ ਨਾ, ਇਹ ਤਾਂ ਕੁੰਡੇ ਵਿੱਚ ਹੀ ਕੁੱਟਦੇ ਹੁੰਦੇ ਆ।
ਹਾਂ
ਆਪਾਂ ਮਿਕਸੀ ਵਿੱਚ ਕਰ ਲਿਆ ਕਿਉਂਕਿ ਭੂਆ ਜੀ ਨੇ ਅੱਜ ਜਾਣਾ ਸੀ ਪਿੰਡ ਨੂੰ, ਇਸ ਕਰਕੇ ਅਸੀਂ ਕਿਹਾ ਵੀ ਸਾਡਾ ਅਚਾਰ ਪਾ ਕੇ ਜਾਓ ਤੁਸੀਂ। ਮਸਾਲਾ ਭਰੋਗੇ ਹੁਣ?
ਹਾਂ, ਹੁਣ ਮਸਾਲਾ ਭਰ।
ਤੇਲ ਪਾਉਂਗੇ ਕਿ ਨਹੀਂ?
ਨਹੀਂ, ਤੇਲ ਨਹੀਂ ਪਾਉਣਾ।
ਠੀਕ ਹੈ ਜੀ। ਕਿੰਨੇ ਦਿਨਾਂ ਤੱਕ ਖਾਣ ਵਾਲੀਆਂ ਹੋ ਜਾਣਗੀਆਂ?
ਬਸ ਦੋ ਚਾਰ ਦਿਨਾਂ ਚ ਹੋ ਜਾਣਗੀਆਂ ਖਾਣ ਵਾਲੀਆਂ।
ਠੀਕ ਹੈ ਜੀ। ਭਰ ਭਰ ਬਸ ਐਂ ਸੁੱਕੀਆਂ ਹੀ ਰੱਖ ਦੇਣੀਆਂ, ਤੇਲ ਬਿਲਕੁਲ ਨਹੀਂ ਪਾਉਣਾ।
ਨਾ ਨਾ, ਤੇਲ ਨਹੀਂ।
ਠੀਕ ਹੈ। ਤੇ ਗੰਢਲ ਵੀ ਨਹੀਂ ਲਾਉਣੇ ਹੁੰਦੇ ਉੱਤੋਂ ਜਿਹੜੇ ਪਿਛਲੇ ਪਾਸੇ ਹੁੰਦੇ ਆ, ਖਰਾਬ ਨਹੀਂ ਹੁੰਦੇ?
ਨਾ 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 ਨਾ, ਜਮਾ ਨਹੀਂ ਹੁੰਦੇ।
ਠੀਕ ਹੈ। ਮਿਰਚਾਂ ਦਾ ਅਚਾਰ ਪਾਉਣ ਵਾਸਤੇ ਆਪਾਂ ਪਹਿਲਾਂ ਇਹਨਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਧੋ ਕੇ ਸੁਕਾ ਕੇ, ਤੇ ਵਿਚਾਲੋਂ ਭੂਆ ਜੀ ਹੁਣਾਂ ਨੇ ਇਹਦੇ ਕੱਟ ਇਸ ਤਰ੍ਹਾਂ ਲਾ ਲਏ ਸੀਗੇ, ਤੇ ਜਿਹੜਾ ਆਪਾਂ ਇਹਦੇ ਵਿੱਚ ਮਸਾਲਾ ਭਰਨਾ ਹੁੰਦਾ ਇਸ ਤਰ੍ਹਾਂ ਆਪਾਂ ਕੱਟ ਲਾ ਲਏ ਸੀ, ਕੱਪੜੇ ਨਾਲ ਬਿਲਕੁਲ ਪੂੰਝ ਲਏ ਸੀ। ਭੂਆ ਜੀ ਕਹਿੰਦੇ ਨਾ ਤਾਂ ਗਿੱਲੇ ਹੱਥ ਲਾਉਣੇ ਆ ਇਹਨਾਂ ਨੂੰ ਤੇ ਨਾ ਹੀ ਇਹਨੂੰ ਚਮਚਾ ਗਿੱਲਾ ਲਾਉਣਾ ਵਾ, ਤੇ ਫਿਰ ਅਚਾਰ ਆਪਣਾ ਖਰਾਬ ਨਹੀਂ ਹੁੰਦਾ ਗਾ। ਇਸ ਤਰ੍ਹਾਂ ਭਰ ਭਰ ਕੇ ਆਪਾਂ ਇਹਦੇ ਵਿੱਚ ਰੱਖੀ ਜਾਵਾਂਗੇ। ਹੁਣ ਜਿਵੇਂ ਸਰਦੀਆਂ ਵਾ, ਜਦੋਂ ਆਪਾਂ ਨੂੰ ਭੁੱਖ ਲੱਗਦੀ ਹੈ ਦੁਪਹਿਰੇ, ਆਪਾਂ ਅਚਾਰ ਦਾ ਮਿਰਚ ਦੇ ਅਚਾਰ ਨਾਲ ਰੋਟੀ ਖਾਵਾਂਗੇ ਤਾਂ ਆਪਾਂ ਨੂੰ ਬਹੁਤ ਸਵਾਦ ਲੱਗਦੀ ਆ। ਇਸ ਤਰ੍ਹਾਂ ਆਪਾਂ ਭਰ ਭਰ ਸਾਰੇ ਮਰਤਬਾਨ ਵਿੱਚ ਰੱਖੀ ਜਾਣਾ। ਠੀਕ
ਵਿੱਚ ਜਦੋਂ ਪਾਣੀ ਨਿਕਲਿਆ ਆਪਾਂ, ਵੈਸੇ ਤਾਂ ਪਾਣੀ ਨਿਕਲਦਾ ਹੀ ਨਹੀਂਗਾ ਹੁਣ, ਕਿਉਂਕਿ ਜਮੈਣ ਤੇ ਸੌਂਫ ਪੈ ਗਈ ਨਾ ਵਿੱਚ, ਇਹ ਪਾਣੀ ਸੋਖ ਲੈਂਦੀਆਂ ਤੇ ਨਹੀਂ ਬਚਾ ਕੇ ਆਪਾਂ ਰੱਖ ਕੇ ਕਰਨਾ ਵੀ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇਲ ਤੋਂ ਬਿਨਾਂ ਆਪਣੀਆਂ ਇਹ ਬਹੁਤ ਵਧੀਆ ਮਿਰਚਾਂ ਬਣ ਜਾਣਗੀਆਂ, ਕਿਉਂਕਿ ਕਈ ਹੈਗੇ ਆ ਵੀ ਜਿਹੜੇ ਭੈਣ ਭਰਾ ਆਪਣੇ ਤੇਲ ਨਹੀਂ ਖਾਂਦੇਗੇ, ਉਹਨਾਂ ਵਾਸਤੇ ਇਹ ਅਚਾਰ ਬਹੁਤ ਵਧੀਆ ਬਣ ਹੈਗਾ ਵਾ। ਤੇ ਆਮ ਆਪਾਂ ਸਾਰੇ ਅਚਾਰਾਂ ਵਿੱਚ ਆਪਾਂ ਤੇਲ ਪਾਉਂਦੇ ਆ, ਤੇਲ ਦੀ ਮਾਤਰਾ ਜ਼ਿਆਦਾ ਪਾਉਣੀ ਪੈਂਦੀ ਆ ਆਪਾਂ ਨੂੰ, ਤੇ ਇਹਨਾਂ ਦੇ ਹੱਥ ਦਾ ਅਚਾਰ ਖਰਾਬ ਵੀ ਨਹੀਂ ਹੁੰਦਾ ਗਾ। ਜਿਹੜਾ ਭੂਆ ਜੀ ਹੁਣੀ ਅਚਾਰ ਪਾਉਂਦੇ ਆ, ਤੇ ਇਹ ਅਚਾਰ ਖਰਾਬ ਨਹੀਂ ਹੁੰਦਾ ਜਲਦੀ। ਦਾ ਅਚਾਰ ਆਪਾਂ ਥੋੜਾ ਹੀ ਪਾਉਂਦੇ ਹੁੰਦੇ ਆ, ਕਿਉਂਕਿ ਜੇ ਲੰਮਾ ਸਮਾਂ ਰੱਖਣੀਆਂ ਹੋਣ ਤਾਂ ਫਿਰ ਆਪਾਂ ਤੇਲ ਥੱਲੇ ਵੀ ਇਹਦੇ ਤੇਲ ਪਾਵਾਂਗੇ ਤੇ ਉੱਪਰ ਤੋਂ ਵੀ ਤਰ ਕਰਾਂਗੇ, ਫਿਰ ਮਿਰਚਾਂ ਜ਼ਿਆਦਾ ਟਾਈਮ ਕੱਢ ਜਾਂਦੀਆਂ ਹੁੰਦੀਆਂ। ਨਹੀਂ ਤਾਂ ਆਮ ਤਾਂ ਮਿਰਚਾਂ ਬਾਜ਼ਾਰ ਚੋਂ ਮਿਲਦੀਆਂ ਹੀ ਰਹਿੰਦੀਆਂ, ਆਪਾਂ ਥੋੜ੍ਹੀਆਂ ਜਿਹੀਆਂ ਪਾਉਂਦੇ ਹੁੰਦੇ, ਜਿਵੇਂ ਅੱਧਾ ਕੁ ਕਿੱਲੋ ਪਾ ਲਈਆਂ ਜਾਂ ਪਾਈਆ ਕੁ ਪਾ ਲਈਆਂ, ਤੇ ਨਾਲ ਦੀ ਨਾਲ ਆਪਾਂ ਇਹ ਅਚਾਰ ਪਾਉਂਦੇ ਹਾਂ ਤੇ ਫਿਰ ਸਵਾਦ ਲੱਗਦੀਆਂ ਇਹ ਮਿਰਚਾਂ। ਜਿਹੜਾ ਹੁਣ ਇਹ ਮਸਾਲਾ ਬਚ ਗਿਆ, ਆਪਾਂ ਇਹਦੇ ਉੱਤੇ ਹੀ ਭੁੱਕ ਦੇਵਾਂਗੇ, ਬਚਾਉਣਾ ਨਹੀਂ ਹੈਗਾ ਗਾ। ਦੋ ਤਿੰਨਾਂ ਦਿਨਾਂ ਤੱਕ ਆਪਣਾ ਇਹ ਅਚਾਰ ਬਿਲਕੁਲ ਖਾਣ ਲਈ ਤਿਆਰ ਹੋ ਜਾਣਾ ਵਾ।
ਉੱਪਰ ਭੁੱਕ ਦਿੱਤਾ ਇਹ ਮਸਾਲਾ। ਜਿਹੜਾ ਆਪਾਂ ਅਚਾਰ ਪਾਇਆ ਸੀਗਾ, ਆਪਣੇ ਅਚਾਰ ਪਾਏ ਨੂੰ ਪੰਜ ਛੇ ਦਿਨ ਹੋ ਗਏ, ਕਿਉਂਕਿ ਭੂਆ ਜੀ ਹੁਣੀ ਆਏ ਸੀ। ਭੂਆ ਜੀ ਹੁਣੀ ਜਦੋਂ ਵੀ ਆਉਂਦੇ ਆ ਤੇ ਸਾਨੂੰ ਕੋਈ ਨਾ ਕੋਈ ਚੀਜ਼ ਉਹ ਪਾ ਕੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਵੱਡਿਆਂ ਨੂੰ ਇਹ ਹੁੰਦਾ ਵਾ, ਇੱਕ ਤਾਂ ਉਹਨਾਂ ਦਾ ਮਾਣ ਤਾਣ ਹੋ ਜਾਂਦਾ ਵੀ ਸਾਥੋਂ ਚੀਜ਼ ਪਵਾਉਂਦੇ ਆ ਇਹ, ਹਨਾ, ਤੇ ਇੱਕ ਉਹਨਾਂ ਦੇ ਹੱਥ ਦਾ ਅਚਾਰ ਖਰਾਬ ਨਹੀਂ ਹੁੰਦਾ ਗਾ। ਇਹ ਅਚਾਰ ਆਪਾਂ ਪਾਇਆ ਸੀ ਜਦੋਂ ਤੇ ਪੂਰੀ ਇਹ ਭਰੀ ਹੋਈ ਸੀਗੀ ਤੇ ਦੇਖੋ ਕਿੰਨਾ ਥੱਲੇ ਬੈਠ ਗਿਆ ਇਹ ਅਚਾਰ। ਘਰੇ ਪਾਉਣ ਦਾ ਇਹ ਮਤਲਬ ਹੁੰਦਾ, ਇਹ ਅਚਾਰ ਨਾ ਆਪਾਂ ਪਾਉਣਾ ਤਾਂ ਥੋੜ੍ਹਾ ਹੀ ਹੁੰਦਾ ਵਾ, ਤੇ ਜਿਹੜਾ ਆਪਾਂ ਬਾਜ਼ਾਰਾਂ ਚੋਂ ਅਚਾਰ ਲੈਂਦੇ ਹਾਂ, ਆਪਾਂ ਕਹਿ ਦਿੰਦੇ ਹਾਂ ਵੀ ਉਹ ਖਰਾਬ ਕਿਉਂ ਨਹੀਂ ਹੁੰਦਾ, ਉਹਦੇ ਵਿੱਚ ਇੱਕ ਮਸਾਲਾ ਪੈਂਦਾ, ਕਿਉਂਕਿ ਅਸੀਂ ਵੀ ਪੁੱਛਿਆ ਸੀਗਾ ਵੀ ਇਹਦੇ ਵਿੱਚ ਕੀ ਚੀਜ਼ ਪੈਂਦੀ ਆ। ਸਿਰਕਾ ਤਾਂ ਆਪਾਂ ਪਾਉਣਾ ਹੀ ਹੁੰਦਾ, ਇਹਦੇ ਵਿੱਚ ਨਾ ਤਾਂ ਆਪਾਂ ਸਿਰਕਾ ਪਾਇਆ, ਨਾ ਆਪਾਂ ਤੇਲ ਪਾਇਆ। ਇੱਕ ਆਪਾਂ ਸੁੱਕੀਆਂ ਮਿਰਚਾਂ ਉੱਦੇ ਜਿਵੇਂ ਪਾਈਆਂ ਸੀ, ਆਪਾਂ ਉਵੇਂ ਰੱਖਤੀਆਂ ਤੇ ਦੇਖੋ ਕਿੰਨੀਆਂ ਥੱਲੇ ਬੈਠ ਗਈਆਂ। ਇਹ ਆਪਾਂ ਹਫ਼ਤੇ ਪੰਦਰਾਂ ਦਿਨਾਂ ਵਿੱਚ, ਮਹੀਨੇ ਵਿੱਚ ਆਪਾਂ ਖਾ ਜਾਣੀਆਂ ਹੁੰਦੀਆਂ ਤੇ ਖਰਾਬ ਨਹੀਂ ਹੁੰਦਾ। ਜਿਹੜੇ ਆਪਾਂ ਬਾਜ਼ਾਰਾਂ ਵਿੱਚੋਂ ਅਚਾਰ ਲੈਂਦੇ ਹਾਂ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹਦੇ ਨਾਲ ਮਤਲਬ ਕੋਈ ਆਪਾਂ ਨੂੰ ਤਕਲੀਫ ਨਹੀਂ ਆਉਂਦੀ, ਉਹਦੇ ਨਾਲ ਜੋ ਤੇਜ਼ਾਬ ਬਣਦਾ ਵਾ ਤੇ ਬਣਦਾ ਵਾ, ਆਪਾਂ ਨੂੰ ਲੱਗਦਾ ਹੁੰਦਾ ਵੀ ਆਪਣੇ ਤੇਜ਼ਾਬ ਜਾਂ ਤਾਂ ਚਾਹ ਨਾਲ ਬਣਦਾ ਜਾਂ ਇਹ ਅਚਾਰ ਨਾਲ ਵੀ ਬਣ ਜਾਂਦਾ ਹੁੰਦਾ ਜਿਹੜਾ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ, ਕਿਉਂਕਿ ਉਹਦੇ ਵਿੱਚ ਇੱਕ ਕੈਮੀਕਲ ਜਿਹਾ ਹੁੰਦਾ ਵਾ ਜਿਹੜਾ ਆਪਾਂ ਪਾਉਂਦੇ, ਆਪਾਂ ਨਹੀਂ ਪਾਉਂਦੇ ਗੇ, ਉਹ ਪਾਉਂਦੇ ਆ। ਉਹਦੇ ਨਾਲ ਫਿਰ ਇਹ ਸਾਲਾਂ ਤੱਕ ਅਚਾਰ ਨਹੀਂ ਖਰਾਬ ਹੁੰਦਾ। ਸੋਚਣ ਵਾਲੀ ਗੱਲ ਆ ਇਹ ਵੀ ਇਹਦੇ ਵਿੱਚ ਜੇ ਆਪਾਂ ਕੁਛ ਵੀ ਨਾ ਪਾਵਾਂਗੇ ਤਾਂ ਸਾਲ ਤੱਕ ਤਾਂ ਅਚਾਰ ਰਹਿੰਦਾ ਨਹੀਂ। ਤੁਸੀਂ ਇਹ ਅਜ਼ਮਾ ਕੇ ਵੀ ਵੇਖਿਆ ਹੋਣਾ ਵੀ ਮਿਰਚਾਂ ਫਿਰ ਹੋਰ ਹੀ ਢਿੱਲੀਆਂ ਜਿਹੀਆਂ ਬਣ ਜਾਂਦੀਆਂ ਤੇ ਉਹ ਅਚਾਰ ਉਵੇਂ ਦਾ ਉਵੇਂ ਕਿਵੇਂ ਰਹਿੰਦਾ। ਉਹ ਅਸੀਂ ਉਸ ਜਿੱਥੋਂ ਆਪਾਂ ਮਸਾਲੇ ਲੈਂਦੇ ਹੁੰਦੇ ਹਾਂ, ਆਪਾਂ ਫਿਰ ਉਹਨਾਂ ਨੂੰ ਪੁੱਛਿਆ ਸੀ ਤਾਂ ਉਹ ਕਹਿੰਦੇ ਉਹ ਇਹੋ ਜਿਹਾ ਮਸਾਲਾ ਵੀ ਤੁਸੀਂ ਜੇ ਇਹਦੇ ਵਿੱਚ ਪਾ ਦੋਗੇ ਤਾਂ ਇੱਕ ਸਾਲ ਕੀ ਦੋ ਸਾਲ ਤੱਕ ਖਰਾਬ ਨਹੀਂ ਹੁੰਦਾ ਗਾ। ਇਸ ਕਰਕੇ ਤੁਸੀਂ ਗੁਰੇਜ਼ ਕਰਿਆ ਕਰੋ ਵੀ ਬਾਜ਼ਾਰ ਵਿੱਚੋਂ ਆਪਾਂ ਨੂੰ ਮਿਰਚਾਂ ਮਿਲਦੀਆਂ, ਮਿਰਚਾਂ ਲੈ ਕੇ ਜਿਸ ਤਰ੍ਹਾਂ ਆਪਾਂ ਅਚਾਰ ਪਾਉਂਦੇ ਹਾਂ, ਜੇ ਤੇਲ ਪਾ ਕੇ ਪਾਉਣਾ ਜਾਂ ਸੁੱਕੀਆਂ ਮਿਰਚਾਂ ਪਾਉਣੀਆਂ ਜਾਂ ਫਿਰ ਉਹਦੇ ਵਿੱਚ ਸਿਰਕਾ ਪਾ ਦਿਓ, ਦੋ ਚਾਰ ਮਹੀਨੇ ਆਰਾਮ ਨਾਲ ਉਹ ਅਚਾਰ ਕੱਢ ਜਾਂਦਾ ਵਾ। ਜੇ ਆਪਾਂ ਸੋਚੀਏ ਵੀ ਸਾਲਾਂ ਤੱਕ ਇਹ ਮਿਰਚ ਦਾ ਅਚਾਰ ਪਿਆ ਰਹੂਗਾ ਤਾਂ ਮਿਰਚ ਉਹੋ ਜਿਹੀ ਨਹੀਂ ਰਹਿੰਦੀ ਗੀ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਹਾਂ, ਤੁਸੀਂ ਉਹ ਅਚਾਰ ਜੇ ਕੈਮੀਕਲ ਜਿਹਾ ਵਿੱਚ ਪਾਓਗੇ, ਉਹਨਾਂ ਨੂੰ ਕਿਸੇ ਵੀ ਦੁਕਾਨ 'ਤੇ ਜਾ ਕੇ ਤੁਸੀਂ ਕਹਿ ਦਿਓ ਵੀ ਇਹਦਾ ਅਚਾਰ ਖਰਾਬ ਨਾ ਹੋਵੇ ਤਾਂ ਉਹ ਇੱਕ ਪੁੜੀ 'ਚ ਮਸਾਲਾ ਦੇ ਦੇਣਗੇ, ਉਹ ਅਚਾਰ ਵਿੱਚ ਪਾ ਦਿੰਦੇ ਆ ਤੇ ਸਾਲ ਤੱਕ ਅਚਾਰ ਖਰਾਬ ਨਹੀਂ ਹੁੰਦਾ ਗਾ। ਹੁਣ ਜਿਵੇਂ ਆਪਾਂ ਸਰਦੀਆਂ ਵਿੱਚ ਚਾ ਆਪਣਾ ਸਾਗ ਬਣਾਉਂਦੇ ਹਾਂ, ਸਾਗ ਨਾਲ ਇਹ ਮਿਰਚ ਖਾਧੀ ਜਾਵੇ ਤਾਂ ਬਹੁਤ ਵਧੀਆ ਲੱਗਦੀ ਆ। ਹੁਣ ਇੰਨੀ ਠੰਡ ਤਾਂ ਵੈਸੇ ਪਈ ਨਹੀਂ, ਅੱਜ ਆਪਾਂ ਸਾਗ ਬਣਾਇਆ ਸੀ ਤੇ ਇਸ ਮਿਰਚ ਨੂੰ ਆਪਣੇ ਚਾਰ ਪੰਜ ਦਿਨ ਹੋ ਗਏ ਪਾਇਆਂ ਨੂੰ, ਤੇ ਅੱਜ ਆਪਾਂ ਇਹ ਮਿਰਚ ਉਸ ਸਾਗ ਨਾਲ ਖਾਵਾਂਗੇ ਤੇ ਟੇਸਟ ਦਾ ਫਰਕ ਬਹੁਤ ਵਧੀਆ ਲੱਗ ਬਹੁਤ ਵਧੀਆ ਆਉਂਦਾ ਵਾ। ਤੇ ਜਾਂ ਤਾਂ ਹਰੀ ਮਿਰਚ ਭਰ ਕੇ ਬਣਾਇਆ ਬਣਾ ਬਣਾਈ ਹੋਵੇ ਉਹ ਵੀ ਵਧੀਆ ਲੱਗਦੀ ਆ ਤੇ ਇਹ ਵੀ ਬਹੁਤ ਵਧੀਆ ਲੱਗਦੀ ਹੈ। ਤੁਸੀਂ ਇੱਕ ਵਾਰੀ ਆਪਣੇ ਘਰੇ ਇਹ ਅਚਾਰ ਪਾਇਓ ਤੇ ਅਚਾਰ ਥੋੜ੍ਹਾ ਪਾਇਆ ਕਰੋ, ਕਿਉਂਕਿ ਫਿਰ ਆਪਾਂ ਮਿਰਚ ਦਾ ਅਚਾਰ ਤਾਂ ਆਪਾਂ ਨੂੰ ਮਿਲਦਾ ਹੀ ਆ, ਮਿਰਚ ਤਾਂ ਜਦੋਂ ਮਰਜ਼ੀ ਲੈ ਲਓ ਤੇ ਇਹ ਥੋੜਾ ਪਾ ਕੇ ਅਚਾਰ ਤੇ ਮਹੀਨੇ ਮਹੀਨੇ ਕੁ ਤੱਕ ਰੱਖ ਕੇ, ਕਿਉਂਕਿ ਫਿਰ ਇਹ ਤੇਲ ਵੀ ਨਹੀਂ ਜ਼ਿਆਦਾ ਆਪਾਂ ਪਾਉਣਾ ਹੁੰਦਾ ਇਹਦੇ ਵਿੱਚ। ਤੇ ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਇਹ ਰੈਸਪੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦੀ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।